ਜਦੋਂ ਗੁਰੂ ਦੇ ਚਰਨਾਂ ਵਿੱਚ ਆਪਾਂ ਮੱਥਾ ਟੇਕਣਾ ਤੇ ਨਾਲ ਚਿੱਤ ਟੇਕਣਾ ਹੈ। ਸਤਿਗੁਰੂ ਦੇ ਚਰਨ ਕੀ ਨੇ? ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦਾ ਸ਼ਬਦ ਸਤਿਗੁਰੂ ਦੇ ਚਰਨ ਹਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਰੱਬ ਦੇ ਚਰਨ ਉਹਦਾ ਸਿਮਰਨ ਹੈ, ਉਹਦਾ ਨਾਮ ਹੈ। ਘਰ ਘਰ ਪ੍ਰਣਾਮ ਚਿੱਤ ਚਰਨ ਨਾਮ। ਨਾਮ ਸ਼ਬਦ ਹੀ ਉਹਦੇ ਚਰਨ ਨੇ ਤੇ ਨਾਮ ਨਾਲ, ਸ਼ਬਦ ਨਾਲ ਚਿੱਤ ਜੋੜਨਾ ਹੀ ਸਤਿਗੁਰੂ ਦੇ ਚਰਨਾਂ ਦੇ ਨਾਲ ਚਿੱਤ ਜੋੜਨਾ ਹੈ। ਆਪਾਂ ਕਈ ਵਾਰੀ ਤਨ ਕਰਕੇ ਤੇ ਗੁਰੂ ਘਰ ਆਉਂਦੇ ਹਾਂ, ਸੇਵਾ ਵੀ ਕਰਦੇ ਹਾਂ, ਘਾਲਣਾ ਵੀ ਘਾਲਦੇ ਹਾਂ, ਮੱਥਾ ਵੀ ਟੇਕਦੇ ਹਾਂ, ਪਰ ਅਸਲ ਵਿੱਚ ਗੁਰਮੁਖੋ ਚਿੱਤ ਕਰਕੇ ਉਹ ਜਿਹੜੀ ਨਜ਼ਦੀਕੀ ਹੈ, ਉਹ ਜਿਹੜਾ ਕਨੈਕਸ਼ਨ ਹੈ, ਕਈ ਵਾਰੀ ਜਾਂ ਤੇ ਬਣਦਾ ਹੀ ਨਹੀਂ ਤੇ ਜਾਂ ਫਿਰ ਢਿੱਲਾ ਜਿਹਾ ਬਣਦਾ ਹੈ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਚਿੱਤ ਜੋੜਨਾ ਗੁਰੂ ਦੇ ਚਰਨਾਂ।